ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਪਿੰਡ ਸਰਹਾਲ ਮੁੰਡੀ, ਧੰਨ ਧੰਨ ਬਾਬਾ ਉਤਮ ਦਾਸ ਜੀ ਦੀ ਜਗ੍ਹਾ ਤੇ ਆਪਾਂ ਮੂਹਰੇ ਖੜ੍ਹੇ ਹਾਂ। ਇਹਦੇ ਨਾਲ ਹੀ ਆ ਸ਼ਿਵਾ ਜੀ ਦਾ ਮੰਦਿਰ ਆ, ਜਿੱਥੇ ਤੁਸੀਂ ਦੇਖ ਸਕਦੇ ਹੋ ਸੰਗਤ ਆਉਂਦੀ ਜਾਂਦੀ ਹਰ ਟਾਈਮ ਆ। ਇੱਥੇ ਹੀ ਇੱਕ ਆ ਗਲੀ ਆ ਜਿਹਨੂੰ ਬਹੁਤ ਸਾਲ ਹੋ ਗਏ ਆ, ਇਹਦੀ ਕੋਈ ਪੰਚਾਇਤ, ਕੋਈ ਪੰਚ, ਕੋਈ ਸਰਪੰਚ ਇਹਦੀ ਕੋਈ ਸਾਰ ਨਹੀਂ ਲੈਂਦਾ। ਆ ਤੁਸੀਂ ਦੇਖ ਲਓ ਵੀ ਕਿੰਨਾ ਗੰਦ ਹੈ ਇੱਥੇ। ਛੱਪੜ ਦਾ ਲਾਗਾ ਹੋਣ ਕਰਕੇ ਇੱਥੇ ਮੱਛਰ, ਮੱਖੀਆਂ, ਗਾਰਾ ਸਾਰਾ ਤੁਸੀਂ ਦੇਖ ਸਕਦੇ ਹੋ ਕਿ ਆਹ ਦੁਕਾਨ ਹੈ, ਦੁਕਾਨ ਦੇ ਵਿੱਚ ਵੀ ਵੜਨਾ ਔਖਾ ਹੋਇਆ ਆ। ਆਪਾਂ ਪੰਚਾਇਤ ਨੂੰ, ਸਮੂਹ ਨਗਰ ਨਿਵਾਸੀਆਂ ਨੂੰ, NRI ਵੀਰਾਂ ਨੂੰ ਸਹਿਯੋਗ ਕਰਦੇ ਹਾਂ ਕਿ ਕੋਈ ਮੂਹਰੇ ਆ ਕੇ ਕੋਈ ਸੇਵਾ ਕਰ ਸਕਦਾ, ਕੋਈ ਸੇਵਾ ਕਰ ਦਿਓ। ਮੰਦਰ ਆ, ਮੰਦਰ ਦੀ ਕਮੇਟੀ, ਧੰਨ ਧੰਨ ਬਾਬਾ ਉਤਮ ਦਾਸ ਦੀ ਕਮੇਟੀ, ਕੋਈ ਸੂਝਵਾਨ ਮੈਂਬਰ ਰਲ ਮਿਲ ਕੇ ਇਹ ਕਿੱਡਾ ਕੁ ਮਸਲਾ ਜਿਹੜਾ ਹੱਲ ਨਹੀਂ ਹੋ ਸਕਦਾ। ਸਾਰਾ ਕੁਝ ਹੱਲ ਹੋ ਸਕਦਾ ਆ ਜੇ ਨੀਤਾਂ ਸਾਫ਼ ਹੋਣ। ਮੰਦਰਾਂ ਗੁਰਦੁਆਰਿਆਂ ਚੜ੍ਹਾਵਾ ਚੜ੍ਹਾਉਣ ਦਾ ਤਾਂ ਹੀ ਫਾਇਦਾ ਆ ਜੇ ਆਪਾਂ ਆਪਣੇ ਪਿੰਡ ਦਾ vikas, ਪਿੰਡ ਦਾ ਨਿਕਾਸ ਸਹੀ ਕਰ ਸਕੀਏ। ਆਹ ਦੇਖ ਲਓ ਕੀ ਹਾਲ ਆ, ਆਹ ਘਰਾਂ ਵਾਲੇ ਕਿੱਧਰ ਨਿਕਲਣਗੇ, ਕੀ ਕਰੂਗੇ? ਆਹ ਕੋਲ ਦੇਖ ਲਓ ਤੁਸੀਂ, ਆਹ ਦੇਖ ਲਓ ਇੱਧਰ ਛੱਪੜ ਆ ਜਿਹੜਾ, ਉਹ ਵੀ ਭਰਿਆ ਪਿਆ। ਆਹ ਤੁਸੀਂ ਦੇਖ ਸਕਦੇ ਆ ਸਰਹਾਲ ਮੁੰਡੀ ਦੇ ਹਾਲਾਤ। ਅਜੇ ਦੂਜਾ ਮੀਂਹ ਪਿਆ, ਤੁਸੀਂ ਆਹ ਦੇਖ ਲਓ ਵੀ ਕੀ ਹਾਲ ਆ, ਲੰਘਣਾ ਲੋਕਾਂ ਦਾ ਮੁਸ਼ਕਲ ਹੋਇਆ ਪਿਆ ਇੱਥੇ।